ਸਤਿਨਾਮ ਵਾਹਿਗੁਰੂ ਸਾਰ ਜੀਉ ਪਾਛਾਇ ਤਸਮੀ ਗਗ ਬਾਜ ਬੇਜਤੀ ਚਉ ਅਈ ਹੰਦਰੀ ਕਰੋ ਮਨਾਤ ਦੇ ਇਛਾ ਹੋਰ ਲੂਏ ਜਿਤ ਕੀ ਇਛਾ ਤਮ ਕਰਨ ਨਮਰਦਨਾ ਆਪਰਾ ਕੜਾ ਜਾ ਗਰੂ ਪ੍ਰਿਤਿ ਪਾਰ ਹਮਰ ਜੋਸ بات نکا و او با تبر بچاؤ سکے بس مر اوپرا شیر وش نہ کر تارم رچھا ج کرتا کریا سب پیرن کو سور ہی جان پوران ہوے میرا ماری آسا تور پجن کیر تنسا ਤੁਰੇ ਸਾੜ ਕੋ ਅਗਰ ਨਾ ਤੇ ਆਵੋ ਜੋ ਪਰਚਾ ਸੋ ਤਬ ਤਬਾਉ ਸੇਵਕ ਸੇਵਕ ਹਮਾਰਿ ਤਾਰੀਅਤ ਜੋ ਚੁਰ ਸਤਰ ਹਮਾਰਿ ਮਾਰੀ ਹੈ ਆਪ ਹਾਥ ਦਰਮੁਜ ਬਰੀਐ ਮਨ ਕਾਲਕਾ ਤ੍ਰਸਨ ਗਰੀਐ ਹੋ ਜੋ ਸਦਾ ਹਮਾਰਿ ਪਛੋ ਸਿਰ ਅਸਤੁਜ ਜੋ ਕਰਿ ਹੋ ਰਖਾ ਕਲਿਉ ਬ ਰਖਣਾਰ ਸਾਹਿਬ ਸੰਤਸਾਹਿ ਧਿਆਰੇ ਦੇ ਦੇਉ ਕੀ ਸੁਖਿਓ ਮੇਦਰਾ ਬ੍ਰਹਮਾਜਿਉ ਜਮਣ ਕਾ ਸਭ ਲੋਕ ਸਵਾਰਾ ਨਮਸਕਾਰ ਕਰਤ ਹਮਾ ਜਮਣ ਤਰ ਸਭ ਜਗਤ ਕਦਾਇਓ ਦੇਵ ਦਾ ਤੁਜਿ ਸੁਣਿ ਕਦਾਇ ਆਦੰਤਿ ਕਰਤਾਰਾ ਸੁ ਮੇਰੇ ਸੇਖਾ ਰਤ ਸਹੀ ਗੁਮਾਰੀ ਸਗਰਤਾ ਜਾ ਰਤ ਜਨਾ ਆਪ ਸਬਾਦੀ ਸਭਨ ਕੋ ਸਭ ਗੁਣ ਸੁਭਤੀਓ ਸੰਤਨ ਕੋ ਪਲ ਮੋ ਹਤ ਕੀ ਕਰ ਕਰ ਕੇ ਅੰਤਰ ਕੇ ਜਾਤ ਬਲੇ ਗੁਰੂ ਕੇ ਪੇਰ ਅਪਸ਼ਾਰੂ ਤੋ ਦੇ ਤੇ ਗੁਜਰਿਆ ਤੁੰਲਾ ਸਭਰ ਕਿਰਪਾ ਦ੍ਰਿਸ਼ਟ ਕਰ ਤੁੰਲਾ ਸਾਉ ਦਾ ਰਾਗਿ ਪਾਇ ਜਦੁ ਸੁਖੀ ਸੁਖ ਪਾਇ ਸਾਧੂ ਕੇ ਸੁਖੀ ਏਕ ਇਕ ਕੇੇਰਿ ਪਰਸ਼ੰਨ ਘਟ ਘਟ ਕੇ ਪਲ ਪਟ ਕੇ ਜੰਮੈ ਦੇਵ ਦੇ ਕਰਕ ਕਰਤਾ ਬਿਰਦਾਤਾ ਬ੍ਰਜਾਤਾ ਹਤ ਤਦ ਦੇ ਆਪਾਰਾ ਜਗਰ ਕਰਖ ਕਰਤੂ ਕਮਾ ਤਮ ਮੈਂ ਬਲਤ ਦੇ ਤਰਸ ਤੂਂਂ ਦਿੱਤੇ ਪਤਨ ਸੇਸ਼ਤ ਸੋਤਾ ਹੈ ਆਪਾ ਕੋਈ ਬੋਧ ਚਾਰ ਤੁਮ ਸਰਹਿਤੇ ਰਤ ਨਰਾਗੁ ਮ ਜਾਨੁ ਤੇ ਦੇ ਦਤੇ ਜਰਿਆਮ

ਮੰਧਪੇ ਬੋ ਬੋ ਪੜੇ ਬੁਆ ਚਿੱਤੀ ਵਰਣ ਗਤਿਰ ਮਨ ਤੋ ਹੱਤਿ ਚਿੱਤੀ ਤੁਮਰਾ ਲਖੰ ਮੰਦਇ ਦਸਾਰਾ ਕਿਨ ਪਦ ਸੜਿਆ ਪ੍ਰਥਮ ਸੰਸਾਰ ਇਕੈ ਰੂਪੰ ਸੁਰੂਪਕ ਰક્ત ਭਯੋ ਰਾਗ ਕੈ ਕੰਪਾ ਅੰਦਜ ਜਿਰਜ ਸਿਤ ਜਿਕਿ ਉਪਰ ਕਾਂ ਬੌਨ ਰਚ ਤਿੰਨੀ ਕਾਂ ਸੋਲ ਰਾਜਾ ਉਪਿਠਾ ਕੋ ਸਮਟ ਪੜੋ ਸੰਤਰੇ ਕੱਠਾ ਸਗਰੇ ਸ੍ਰਸਤ ਦ੍ਰਿਖਾਇ ਚੰਪਾ ਬੌਨ ਰਾਜਾ ਜਿਗਾ ਤਿਸੁ ਸਭ ਭਗਵ ਅਵਰਥਾ ਬन्दे ਸ਼ਕਰੋ ਕਤ ਸੰਦੇ ਅਤੁਤ ਕਉ ਸਰਣੀ ਪਰੇ ਤਨ ਕੇ ਦਸ ਲੋਕਾ ਮਰੇ ਬੁਰਭ ਜਨ ਪਪ ਪਰਿਤ ਹਾਰੇ ਤੇਤ ਸੰਪਰਸਮ ਟਾਰੇ ਜੋ ਕਨ ਕੋ ਇਕ ਪਰ ਧਹਏ ਹੈ ਸਾਕਿ ਕਾ ਕਰਨ ਕਟਨੇ سب کلا دست رست رت تکلا کرپا درست تر جائے نہ رہا تاکی تاک کر کمارا آرد سیدھ کا رو سب ہوئی دست شاہ کرس کے نم ہوئی ایک بار جو میں ਆਪ ਰਾਤ ਦੇ ਹੋਇ ਪਾਦੀ ਸਰਪੰਥਰੋ ਸਾਈ ਦਸਰਗਤ ਲਹੋ ਬਚਾਈ ਆਪ ਗੁਰਦੀਕਾਰ ਖਾਲਸਾ ਆਪ ਗੁਰਜੀ ਕੀ ਪਤੇ